ਪ੍ਰਧਾਨ ਨੇ, ਉਹਨਾਂ ਦਾ ਕਿਤੇ ਵੀ ਨਾਂ ਜਿਹੜਾ ਲਿਖਿਆ ਨਹੀਂ ਗਿਆ। ਸੋ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਇਹ ਵੱਡਾਪਣ ਦਿਖਾਉਣਾ ਚਾਹੀਦਾ। ਚਾਹੇ ਸਾਡੇ ਪ੍ਰਧਾਨ ਕਮਲਜੀਤ ਸਿੰਘ ਲੱਧੜ ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ, ਪਰ ਬਤੌਰ ਪ੍ਰਧਾਨ ਉਹ ਸਾਰੇ ਸ਼ਹਿਰ ਦੇ ਪ੍ਰਧਾਨ ਨੇ, ਉਹ ਸਾਰਿਆਂ ਦੇ ਸਾਂਝੇ ਪ੍ਰਧਾਨ ਨੇ, ਉਹ ਇੱਕ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੈਗੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਜਿਹੜਾ ਵਾ ਉਹ ਇੱਕ ਇਲੈਕਟਡ ਰਿਪਰੈਜ਼ੈਂਟੇਟਿਵ ਨੂੰ ਔਰ ਇੱਕ ਸੰਵਿਧਾਨਿਕ ਅਹੁਦੇ ਤੇ ਬੈਠੇ ਪ੍ਰਧਾਨ ਨੂੰ ਇਸ ਤਰ੍ਹਾਂ ਉਹਦਾ ਨਿਰਾਦਰ ਕਰਨਾ, ਇਹ ਮੈਂ ਸਮਝਦਾ ਕਿ ਲੋਕਤੰਤਰ ਦੀ ਇਹ ਸਭ ਤੋਂ ਵੱਡੀ ਜਿਹੜੀ ਆ ਉਹ ਉਹਨੂੰ ਤਹਿਸ ਨਹਿਸ ਕਰਨ ਦੀ ਇੱਕ ਮਿਸਾਲ ਹੈ। ਅਸੀਂ ਕਾਂਗਰਸ ਪਾਰਟੀ ਇਸ ਗੱਲ ਦੀ ਨਿੰਦਾ ਕਰਦੀ ਹੈ। ਔਰ ਅੱਗੇ ਜਿਹੜਾ ਵਾ ਪਿਛਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਜਿਹੜੇ ਸਾਡੇ ਇਲੈਕਟਡ ਪ੍ਰਧਾਨ ਨੇ ਜਾਂ ਕੌਂਸਲਰ ਨੇ, ਉਹਨਾਂ ਨੂੰ ਵੀ ਹਰ ਗੱਲ ਦੇ ਵਿੱਚ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਮਾੜੀ ਪਿਰਤ ਹੈ, ਇਹ ਜਿਹੜੀ ਬਦਲਾਅ ਵਾਲੀ ਸਰਕਾਰ ਆ, ਵਾਕਈ ਇਹਨਾਂ ਨੇ ਇੱਕ ਨਵਾਂ ਬਦਲਾਅ ਲੈ ਕੇ ਆਂਦਾ। ਔਰ ਸਾਡੇ ਸਮੇਂ ਦੇ ਅੰਦਰ, ਜੇ ਮੈਂ ਆਪਣੀ ਗੱਲ ਕਰਾਂ, ਜਦੋਂ ਕਾਂਗਰਸ ਪਾਰਟੀ ਦੀ 2017 ਤੋਂ ਸੱਤਾ ਸੀਗੀ, ਸਾਡੇ ਇਹ ਜਿਹੜੇ ਆਰਡਰ ਸੀਗੇ ਕਿ ਅਗਰ ਕਿਸੇ ਪਿੰਡ ਦੇ ਵਿੱਚ ਕੋਈ ਉਦਘਾਟਨ ਕਰਨਾ ਤਾਂ ਉਹਦੇ 'ਚ ਕੋਈ ਵੀ ਉੱਥੇ ਦਾ ਮੌਜੂਦਾ ਜਿਹੜਾ ਬਲਾਕ ਸੰਮਤੀ ਮੈਂਬਰ ਆ ਉਹਦਾ ਨਾਂ ਹੋਏਗਾ, ਸਰਪੰਚ ਦਾ ਨਾਂ ਹੋਏਗਾ, ਉਹਨਾਂ ਪੰਚਾਂ ਦਾ ਨਾਂ ਹੋਏਗਾ, ਕਟਿੰਗ ਅਕ੍ਰੋਸ ਪਾਰਟੀ ਲਾਈਨ, ਕਿ ਉਹ ਚਾਹੇ ਕਿਸੇ ਵੀ ਪਾਰਟੀ ਨਾਲ ਤਾਲੁਕ ਰੱਖਦੇ ਹੋਣ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜੇ ਸਾਡੇ ਮੈਂਬਰ ਨੇ ਉਹਨਾਂ ਦਾ ਨਾਂ ਬਕਾਇਦਾ ਹੋਏਗਾ। ਇਸੇ ਤਰ੍ਹਾਂ ਹੀ ਜੇ ਕੋਈ ਕਮੇਟੀ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਕੋਈ ਨਵੀਂ ਚੀਜ਼, ਕੋਈ ਉਦਘਾਟਨ ਹੁੰਦੀ ਹੈ ਤਾਂ ਉਹਦੇ 'ਚ ਜਿਹੜੇ ਇਲੈਕਟਡ ਬੰਦੇ ਨੇ ਉਹਨਾਂ ਦੇ ਨਾਂ ਹੋਣੇ ਬਹੁਤ ਜ਼ਰੂਰੀ ਨੇ, ਕਿਉਂਕਿ ਉਹਨਾਂ ਦੇ ਕਰਕੇ ਹੀ ਇਹ ਜਿਹੜੀਆਂ ਸਾਰੀਆਂ ਜਿਹੜੀਆਂ ਸੰਸਥਾਵਾਂ ਜਿਹੜੀਆਂ ਮਿਊਨਿਸਪਲ ਕਮੇਟੀ ਚੱਲਦੀ ਹੈ, ਤੋਂ ਜਿਹੜੇ ਉਹਦੇ ਅਸਲ ਮਾਲਕ ਨੇ ਮਿਊਨਿਸਪਲ ਕਮੇਟੀ ਦੇ, ਉਹ ਕਾਉਂਸਲਰ ਨੇ ਔਰ ਜਿਹੜੇ ਕੌਂਸਲ ਦੇ ਪ੍ਰੈਜ਼ੀਡੈਂਟ ਨੇ ਇਲੈਕਟਡ, ਉਹ ਉਹਦੀ ਦੇਖ ਰੇਖ ਕਰਦੇ ਨੇ। ਸੋ ਇਸ ਕਰਕੇ ਇਹ ਸਰਕਾਰ ਨੇ ਖਾਸ ਕਰਕੇ ਸੌਂਦ ਸਾਹਿਬ ਵੱਲੋਂ ਇਸ ਤਰ੍ਹਾਂ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ, ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਇਹ ਲੋਕਤੰਤਰ ਦੇ ਲਈ ਚੰਗੀ ਗੱਲ ਨਹੀਂ ਹੈਗੀ। ਔਰ ਦੂਸਰੀ ਗੱਲ ਹੈ ਕਿ ਪੈਸੇ ਸਾਰੇ ਮਿਊਨਿਸਪਲ ਕਮੇਟੀ ਵੱਲੋਂ ਲੱਗੇ ਗਏ ਨੇ, ਸੋ ਪੰਜਾਬ ਸਰਕਾਰ ਦਾ ਤਾਂ 1 ਰੁਪਈਆ ਨਹੀਂ ਲੱਗਿਆ। ਸੋ ਸੌਂਦ ਸਾਹਿਬ ਨੂੰ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਹੈ, ਉਹਨਾਂ ਨੂੰ ਸ਼ਹਿਰ ਨੂੰ ਦੱਸਣਾ ਚਾਹੀਦਾ ਅਗਰ ਇਹ ਪ੍ਰਤਿਮਾ ਲੱਗੀ ਹੈ ਤਾਂ ਉਹਦੇ ਵਿੱਚ ਸ਼ਹਿਰ ਦਾ ਯੋਗਦਾਨ ਹੈ, ਨਾ ਕੋਈ ਬਾਹਰੋਂ ਕੋਈ ਫੰਡ ਲਿਆ ਕੇ ਉਹਨਾਂ ਨੇ ਕੋਈ ਆਪਣੇ ਤੌਰ ਤੇ ਇਹਦੇ ਲਈ ਕੋਈ ਪਹਿਲ ਕਦਮੀ ਕੀਤੀ ਹੈ। ਸੋ ਇਸ ਕਰਕੇ ਇਹ ਅੱਜ ਅਸੀਂ ਤਾਂ ਜਾ ਕੇ ਤੁਹਾਨੂੰ ਅੱਜ ਅਸੀਂ ਤਕਲੀਫ ਦਿੱਤੀ ਹੈ ਕਿ ਜਿਹੜਾ ਅਸਲ ਸੱਚ ਆ ਉਹ ਸਾਹਮਣੇ ਆਉਣਾ ਚਾਹੀਦਾ।
ਮੰਤਰੀ ਸਾਹਿਬ, ਜਿਸ ਤਰ੍ਹਾਂ ਅੱਜ ਇੱਕ ਇਹ ਜਿਹੜਾ ਇੱਕ ਤਰ੍ਹਾਂ ਦਾ ਧੱਕਾ ਜਿਹੜਾ ਕਾਂਗਰਸ ਪ੍ਰਧਾਨ ਨਾਲ ਜਾਂ ਜਿਹੜੀ ਨਗਰ ਕੌਂਸਲ ਦੇ ਵਿੱਚ ਕਾਂਗਰਸ ਦੀ ਮਿਨੋਰਟੀ ਹੈ ਇੱਕ ਇਹ, ਤੇ ਇਸ ਤੋਂ ਪਹਿਲਾਂ ਵੀ ਇਹਨਾਂ ਤੇ ਪਰਚਾ ਦਰਜ ਕਰਾਉਣਾ, ਧੱਕਾ ਕਰਨਾ, ਤੇ ਇੱਕ ਫੇਰ ਇਹਨਾਂ ਦੇ ਜਿਹੜੀ ਰੀਸੈਂਟਲੀ ਜਿਹੜੇ ਟੈਂਡਰ ਨੇ ਉਹ ਜ਼ਿਆਦਾਤਰ ਕਾਂਗਰਸ ਦੇ ਜਿਹੜੇ ਕੌਂਸਲਰ ਉਹਨਾਂ ਦੇ ਰੱਦ ਕਰ ਦਿੱਤੇ ਗਏ। ਕੋਟਲੀ ਸਾਹਿਬ, ਇਹਦੇ ਵਿਪਕਸ਼ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਜਾਂ ਵਿਪਕਸ਼ ਆਪਣੇ ਹੱਕ ਲੈਣ ਲਈ ਵੀ ਕਮਜ਼ੋਰ ਨਜ਼ਰ ਆ ਰਿਹਾ? ਸਾਨੂੰ ਇਹ ਦਿਖ ਰਿਹਾ ਵੀ ਕਮਜ਼ੋਰ ਹੈ ਵਿਪਕਸ਼, ਹੱਕ ਵੀ ਨਹੀਂ ਲੈ ਰਹੇ ਜੀ ਆਪਣੇ, ਔਰ ਹੱਕ ਲੈਣ ਲਈ ਅਸੀਂ ਅੱਗੇ ਵੀ ਨਹੀਂ ਆ ਰਹੇ।
ਨਹੀਂ, ਨਹੀਂ, ਹੱਕਾਂ ਦੇ ਲਈ ਤਾਂ ਲੜਾਈ ਲੜ ਰਹੇ ਹਾਂ, ਪਰ ਹੱਕ ਦੇਣੇ ਕਿਹਨੇ ਨੇ, ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਉਹ ਇਸ ਗੱਲ ਦੇ ਲਈ ਖੁਦ ਮੁਖਤਿਆਰ ਹੈ। ਤੋ ਸਰਕਾਰ ਨੂੰ ਇਹ ਗੱਲ ਦੇ ਲਈ ਜ਼ਿੰਮੇਵਾਰ ਹੋਣਾ ਚਾਹੀਦਾ ਹੈ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਜੇ ਕੋਈ ਡਿਵੈਲਪਮੈਂਟ ਦੀ ਗੱਲ ਹੈ ਤਾਂ ਉਹਦੇ 'ਚ ਵੀ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਪਰ ਇਹ ਸਰਕਾਰ ਜਿਹੜੀ ਹੈ ਉਹ ਫੇਲ ਸਾਬਤ ਹੋਈ ਹੈ, ਕੋਈ ਡਿਵੈਲਪਮੈਂਟ ਨਹੀਂ ਹੋਈ। ਪੰਜਾਬ ਸਰਕਾਰ ਵੱਲੋਂ ਹਾਲੇ ਤੱਕ ਸਾਡੇ ਸ਼ਹਿਰ ਦੇ ਅੰਦਰ ਨਾ ਕਿਸੇ ਇਲਾਕੇ ਦੇ ਵਿੱਚ 1 ਰੁਪਈਆ ਆਪਣੇ ਵੱਲੋਂ ਨਹੀਂ ਲਾਇਆ ਗਿਆ। ਸਿਰਫ ਫੋਕੀ ਸ਼ੋਹਰਤ ਹਾਸਲ ਕਰਨ ਦੇ ਲਈ ਨੀਂਹ ਪੱਥਰ ਜ਼ਰੂਰ ਲਾਏ ਜਾ ਰਹੇ ਨੇ, ਲੇਕਿਨ ਉਹਦੀ ਇੰਪਲੀਮੈਂਟੇਸ਼ਨ ਕਿਤੇ ਦਿਖਾਈ ਨਹੀਂ ਦਿੰਦੀ। ਔਰ ਨਾਲ ਦੀ ਨਾਲ ਪੱਖਪਾਤ ਦੀ ਤਾਂ ਹੱਦਾਂ ਬੰਨਾਂ ਟੱਪ ਚੁੱਕੀ ਹੈ ਗੱਲ ਕਿ ਪ੍ਰਧਾਨ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਕੌਂਸਲਰਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਔਰ ਅੱਜ ਤੱਕ ਪ੍ਰਧਾਨ ਜਿਹੜਾ ਲੜਾਈ ਲੜਦਾ ਆ ਰਿਹਾ, ਉਹਨੂੰ ਹਲੇ ਤੱਕ ਵੀ ਗੱਡੀ ਮੁਹੱਈਆ ਨਹੀਂ ਕਰਵਾਈ ਗਈ। ਉਹ ਗੱਡੀ ਜਿਹੜੀ ਅਫਸਰਾਂ ਕੋਲ ਤਾਂ ਅੱਜ ਚੱਲ ਰਹੀ ਹੈ, ਅਫਸਰ ਉਹਦੀ ਦੁਰਵਰਤੋਂ ਕਰ ਰਹੇ ਨੇ, ਪਰ ਲੇਕਿਨ ਜਿਹਦੇ ਲਈ ਉਹ ਈਅਰਮਾਰਕਡ ਆ, ਜਿਹਦੇ ਲਈ ਉਹ ਨਿਰਧਾਰਤ ਹੈ, ਉਹ ਗੱਡੀ ਜਿਹੜੀ ਆ ਉਹ ਪ੍ਰਧਾਨ ਨੂੰ ਨਹੀਂ ਦਿੱਤੀ ਜਾ ਰਹੀ। ਇਹ ਕਿੱਥੋਂ ਦਾ ਇਨਸਾਫ ਹੈ?
ਇਹ ਕਿੱਥੇ ਦੀ, ਮੈਨੂੰ ਦੱਸੋ ਵੀ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਵੀ ਜਿਹੜੀ ਜਿੱਥੇ ਜਿਹਦਾ ਹੱਕ ਆ, ਜਿਹਨੂੰ ਉਹ ਮਿਲਣਾ ਚਾਹੀਦਾ, ਪਰ ਉਸ ਨੂੰ ਹੱਕ ਤੋਂ ਕਿਉਂ ਦੂਰ ਰੱਖਿਆ ਜਾ ਰਿਹਾ? ਉਹਦੇ ਪਿੱਛੇ ਕੌਣ ਲੋਕ ਨੇ? ਉਹਦੇ ਪਿੱਛੇ ਰੂਲਿੰਗ ਪਾਰਟੀ ਜਿਹੜੀ ਆ ਉਹ ਜ਼ਿੰਮੇਵਾਰ ਆ ਔਰ ਜਿਹਦੇ 'ਚ ਸਾਰੇ ਉਹਨਾਂ ਦੇ ਜਿਹੜੇ ਸਾਥੀ ਨੇ ਔਰ ਤਰਨਪ੍ਰੀਤ ਸੌਂਦ ਜਿਹੜੇ ਖੁਦ ਜ਼ਿੰਮੇਵਾਰ ਨੇ ਇਸ ਗੱਲ ਦੇ ਲਈ, ਉਹਨਾਂ ਦੇ ਕਹਿਣ ਤੇ ਹੀ ਇਹ ਗੱਡੀ ਜਿਹੜੀ ਵਾਪਸ ਹੋਈ ਆ, ਉਹਨਾਂ ਦੇ ਕਹਿਣ ਤੇ ਹੀ ਜਿਹੜੀ ਗੱਡੀ ਆ ਜਿਹੜੀ ਵਾਪਸ ਨਹੀਂ ਹੋ ਰਹੀ। ਔਰ ਅੱਜ ਜਿਹੜਾ ਪ੍ਰਧਾਨ ਆ ਉਹ ਆਪਣੇ ਵਹੀਕਲ ਤੇ, ਆਪਣੇ ਜਿਹੜੇ ਉਹ ਆਪਣੀ ਨਿੱਜੀ ਜਿਹੜੇ ਸਕੂਟਰ ਤੇ ਜਾ ਕੇ ਉਹ ਜਿੰਨੇ ਵੀ ਸ਼ਹਿਰ ਦੇ ਵਿੱਚ ਕੰਮਕਾਜ ਨੇ ਉਹਨਾਂ ਦੇ ਉੱਤੇ ਜਾ ਕੇ ਉਹ ਆਪਣੀ ਦੇਖ ਰੇਖ ਕਰਦੇ ਨੇ, ਲੇਕਿਨ ਜਿਹੜੇ ਉਹਨੂੰ ਅਸਲ ਸੰਵਿਧਾਨਕ ਹੱਕ ਮਿਲੇ ਉਹ ਦਿੱਤੇ ਗਏ ਨੇ ਸੰਵਿਧਾਨ ਦੇ ਵਿੱਚ, ਉਹ ਉਹਨੂੰ ਦਿੱਤੇ ਨਹੀਂ ਜਾ ਰਹੇ।
ਸੌਂਦ ਸਾਹਿਬ
ਸੋ ਇਹ ਵੀ ਸੰਵਿਧਾਨ ਦੇ ਉੱਪਰ ਵੀ ਇੱਕ ਵੱਡਾ, ਮੈਂ ਸਮਝਦਾ ਕਿ ਹਮਲਾ ਹੈਗਾ ਕਿ ਸੰਵਿਧਾਨ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਸੌਂਦ ਸਾਹਿਬ ਕਹਿੰਦੇ ਵੀ ਜਿਹੜਾ ਬੱਸ ਸਟੈਂਡ ਆ ਉਹਦਾ ਵੀ ਕੰਮ ਅਧੂਰਾ ਸੀ, ਉਹ ਵੀ ਮੈਂ ਹੀ ਆ ਕੇ ਕੰਪਲੀਟ ਕਰਵਾਇਆ।
ਬਿਲਕੁਲ ਝੂਠ ਹੈ, ਸਰਾਸਰ ਝੂਠ ਹੈ। ਇਹ ਕਾਂਗਰਸ ਪਾਰਟੀ ਦੇ ਰਾਜ ਦੇ ਸਮੇਂ 'ਚ ਹੀ ਅਸੀਂ ਸਾਰੇ ਸਾਥੀ, ਸਾਡੇ ਸ਼ਮਿੰਦਰ ਸਿੰਘ ਮਿੰਟੂ ਜੀ ਜਿਹੜੇ ਕਿ ਸਾਡੇ ਰਾਮਗੜ੍ਹੀਆ ਭਾਈਚਾਰੇ ਤੋਂ ਨੇ ਔਰ ਹਮੇਸ਼ਾ ਉਹਨਾਂ ਨੇ ਸ਼ਹਿਰ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਮੈਂ ਕਹਿ ਸਕਦਾ ਕਿ ਅਗਰ ਅੱਜ ਆਪਾਂ ਰਾਮਗੜ੍ਹੀਆ ਭਾਈਚਾਰੇ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਸਾਡਾ ਉੱਥੇ ਇੱਕ ਐਡਾ ਵੱਡਾ ਜਿਹੜਾ ਸੰਸਥਾ ਜਿਹੜੀ ਆ ਔਰ ਜਿਹੜਾ ਭਵਨ ਬਣਿਆ, ਜਿਹਦੇ 'ਚ ਅੱਜ ਰੋਜ਼ ਲੋਕ ਆਪਣੇ ਖੁਸ਼ੀ ਗਮੀ ਦੇ ਸਮਾਗਮ ਕਰਦੇ ਨੇ, ਔਰ ਸਾਡੇ ਸਤਿਕਾਰਯੋਗ ਸਰ ਰਛਪਾਲ ਸਿੰਘ ਜੀ ਪਾਲ, ਉਹਨਾਂ ਨੇ ਇਸ ਗੱਲ ਦੀ ਫਾਊਂਡੇਸ਼ਨ ਨੀਂਹ ਰੱਖੀ ਸੀਗੀ ਔਰ ਅਸੀਂ ਕਾਂਗਰਸ ਪਾਰਟੀ ਵੱਲੋਂ ਕਰੋੜਾਂ ਰੁਪਈਏ ਜਿਹੜੇ ਨੇ ਉਹ ਕਾਂਗਰਸ ਦੇ ਰਾਜ ਦੇ ਸਮੇਂ 'ਚ ਉੱਥੇ ਲਾਏ ਔਰ ਸਾਰੇ ਸ਼ਹਿਰ ਵਾਸੀਆਂ ਨੇ ਲਾਏ। ਔਰ ਅੱਜ ਦੇਖੋ ਕਿੱਡੀ ਵੱਡੀ ਉਹ ਭਵਨ ਜਿਹੜਾ ਲੋਕਾਂ ਦੀ ਸਹੂਲਤ ਲਈ ਤਿਆਰ ਹੋ ਗਿਆ। ਔਰ ਵਿਸ਼ਵਕਰਮਾ ਭਵਨ ਆ, ਉੱਥੇ ਵੀ ਕਾਂਗਰਸ ਪਾਰਟੀ ਵੱਲੋਂ ਜਦੋਂ ਜਦੋਂ ਵੀ ਸਾਨੂੰ ਕੋਈ ਮੰਗ ਆਈ ਆ, ਅਸੀਂ ਪਿੱਛੇ ਨਹੀਂ ਹਟੇ, ਹਮੇਸ਼ਾ ਅੱਗੇ ਹੋ ਕੇ ਉਹਨਾਂ ਦੇ ਹਰ ਕੰਮ ਦੇ ਵਿੱਚ ਹਿੱਸਾ ਪਾਇਆ। ਔਰ ਕਾਂਗਰਸ ਦੇ ਰਾਜ ਦੇ ਸਮੇਂ ਸੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਸਾਹਿਬ ਦੇ ਨਾਂ ਤੇ ਬੱਸ ਸਟੈਂਡ ਜਿਹੜਾ ਤਕਰੀਬਨ ਕੋਈ 4 ਕਰੋੜ ਰੁਪਈਆ ਲਾ ਕੇ ਉਹਦੀ ਲਾਗਤ ਦੇ ਨਾਲ ਤਿਆਰ ਕੀਤਾ। ਇੱਕ ਇੱਕ ਇੱਟ ਜਿਹੜੀ ਆ ਉਹ ਸਾਡੀ ਸਰਕਾਰ ਵੱਲੋਂ ਲੱਗੀ ਆ। ਸਾਰੀਆਂ ਡਰਾਇੰਗਸ ਜਿਹੜੀਆਂ ਨੇ ਮੈਂ ਖੁਦ ਆਪ ਦੇਖ ਰੇਖ ਦੇ ਵਿੱਚ ਉਹਨੂੰ ਪਾਸ ਕਰਵਾਇਆ। ਉਹਨਾਂ ਨੂੰ ਹਰੇਕ ਬੜੀ ਬਰੀਕੀ ਦੇ ਨਾਲ ਹਰ ਗੱਲ ਦੀ ਸਹੂਲਤ ਨੂੰ ਦੇਖਦੇ ਹੋਏ ਅਸੀਂ ਉਸ ਨੂੰ ਇੱਕ ਨਵਾਂ ਬੱਸ ਸਟੈਂਡ ਜਿਹੜਾ ਕਿ ਪੁਰਾਣਾ ਬੱਸ ਸਟੈਂਡ ਬਹੁਤ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਸੀਗਾ, ਉਸ ਨੂੰ ਸਾਰੇ ਨੂੰ ਡਿਸਮੈਂਟਲ ਕਰਕੇ ਉਹਦੇ ਤੇ ਜਿਹੜਾ ਵਾ ਉਹ ਅਸੀਂ ਇਹ ਖੜ੍ਹਾ ਕੀਤਾ। ਅੱਜ ਕਿੱਡੀ ਵੱਡੀ ਇੱਕ ਮਿਸਾਲ ਹੈ, ਇੱਕ ਮੀਲ ਪੱਥਰ ਆ ਸਾਡੇ ਸ਼ਹਿਰ ਦੇ ਲਈ ਕਿ ਇੱਕ ਬਹੁਤ ਹੀ ਵਧੀਆ ਆਧੁਨਿਕ ਜਿਹੜਾ ਵਾ ਸਾਡਾ ਪੂਰੀਆਂ ਫੈਸਿਲਿਟੀਜ਼ ਦੇ ਨਾਲ ਜਿਹੜਾ ਉਹ ਸਾਡਾ ਬੱਸ ਸਟੈਂਡ ਜਿਹੜਾ ਉਹ ਅੱਜ ਕੰਮ ਕਰ ਰਿਹਾ। ਇਹ ਕਾਂਗਰਸ ਪਾਰਟੀ ਦੀ ਦੇਣ ਆ, ਇਹ ਸਰਕਾਰ ਦੀ 3 ਸਾਲਾਂ ਦੀ ਜ਼ੀਰੋ ਕਾਰਗੁਜ਼ਾਰੀ ਹੈ, ਜ਼ੀਰੋ ਜਿਹੜੀ ਇਹਨਾਂ ਦੀ ਜਿਹੜਾ ਰਿਜ਼ਲਟ ਹੈ।
ਮੰਤਰੀ ਸਾਹਿਬ ਜੀ, ਸ਼ਿਕਾਇਤ ਵੀ ਦਿੱਤੀ ਜਾਊਗੀ ਡੀਸੀ ਸਾਹਿਬ ਨੂੰ ਜੀ, ਆਹ ਪ੍ਰਸ਼ਾਸਨ ਨੇ ਜਿਹੜੀ ਗਲਤੀ ਕੀਤੀ ਹੈ ਪੱਥਰ ਲਾਉਣ ਦੀ, ਇਹਦੀ ਸ਼ਿਕਾਇਤ ਵੀ ਦਿੱਤੀ ਜਾਊਗੀ?
ਬਿਲਕੁਲ, ਕਿਉਂ ਨਹੀਂ ਕਰਾਂਗੇ?
ਉੱਚ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ, ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ, ਸਰਕਾਰੀ ਦਰਬਾਰੇ ਗੱਲ ਰੱਖਾਂਗੇ ਔਰ ਖਾਸ ਕਰਕੇ ਪਬਲਿਕ ਫੋਰਮ ਦੇ ਉੱਤੇ, ਪਬਲਿਕ ਡੋਮੇਨ ਦੇ ਵਿੱਚ ਗੱਲ ਜਿਹੜੀ ਆ ਉਹ ਅੱਜ ਤੁਹਾਡੇ ਮਾਧਿਅਮ ਦੇ ਨਾਲ ਹੀ ਰੱਖ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿੰਨਾ ਪੱਖਪਾਤ, ਕਿੰਨਾ ਧੱਕਾ ਜਿਹੜਾ ਅੱਜ ਉਹ ਇੱਥੇ ਖੰਨੇ ਦੇ ਵਿੱਚ ਹੋ ਰਿਹਾ।
ਕੋਟਲੀ ਸਾਹਿਬ, ਜਿਹੜੇ ਟੈਂਡਰ ਦੀ ਆਪਾਂ ਗੱਲ ਕਰਦੇ ਸੀ ਕੌਂਸਲ ਦੇ ਪ੍ਰਧਾਨ ਜੀ ਦੇ ਬਾਹਰ ਦੇ ਵੀ ਟੈਂਡਰ ਕੈਂਸਲ ਕਰ ਦਿੱਤੇ ਗਏ ਨੇ, ਪ੍ਰਧਾਨ ਨੂੰ ਵੀ ਡਿਨਾਈ ਕੀਤਾ ਜਾ ਰਿਹਾ, ਕੋਈ ਰਣਨੀਤੀ ਬਣੂਗੀ ਆਉਣ ਵਾਲੇ ਟਾਈਮ 'ਚ ਕੋਈ ਇਸ ਤਰ੍ਹਾਂ ਧੱਕੇ ਨੂੰ ਲੈ ਕੇ?
ਦੇਖੋ, ਅਸੀਂ ਤਾਂ ਇਹੀ ਮੰਗ ਕਰਾਂਗੇ ਕਿਉਂਕਿ ਜਿਹੜੇ ਟੈਂਡਰ ਨੇ ਉਹ ਲੋਕਾਂ ਦੀ ਸਹੂਲਤ ਲਈ ਨੇ, ਉਹ ਲੋਕਾਂ ਦੇ ਕੰਮਕਾਜ ਦੇ ਲਈ ਨੇ, ਲੋਕ ਉਸ ਤੇ ਮੰਗ ਰੱਖਦੇ ਨੇ ਔਰ ਫਿਰ ਮਿਊਨਿਸਪਲ ਕਮੇਟੀ ਉਹਨਾਂ ਦੇ ਟੈਂਡਰ ਕਾਲ ਕਰਦੀ ਆ, ਫਿਰ ਵਰਕ ਆਰਡਰ ਅਲਾਟ ਹੁੰਦੇ ਨੇ। ਟੈਕਨੀਕਲੀ ਔਰ ਜਿੰਨੇ ਵੀ ਫਾਈਨੈਂਸ਼ੀਅਲੀ ਜਿਹੜੇ ਇਹਨਾਂ ਦੇ ਆਪਦੇ ਮਾਪਦੰਡ ਹੁੰਦੇ ਨੇ ਉਹਨਾਂ ਦੀ ਦੇਖ ਰੇਖ ਕਰਕੇ ਹੀ ਇਹ ਟੈਂਡਰ ਸਿਰੇ ਚੜ੍ਹਦੇ ਨੇ। ਤੋ ਜਿਹੜੇ ਵੀ ਰੱਦ ਹੋਏ ਨੇ ਉਹ ਕਾਂਗਰਸ ਪਾਰਟੀ ਇਸ ਗੱਲ ਦੀ ਮੁਦਈ ਹੈ ਕਿ ਉਹ ਜਲਦੀ ਤੋਂ ਜਲਦ ਦੁਬਾਰਾ ਉਹਦੀ ਰੀਟੈਂਡਰਿੰਗ ਹੋ ਕੇ ਉਹ ਲੋਕਾਂ ਦੀ ਸਹੂਲਤ ਲਈ ਦੁਬਾਰਾ ਜਿਹੜੇ ਨੇ ਉਹ ਟੈਂਡਰ ਲੱਗਣੇ ਚਾਹੀਦੇ।
Thank you sir, thank you.
Ki motive ਹੈ ਜਿਹੜਾ ਅੱਜ ਦਾ ਤੁਸੀਂ ਇੱਥੇ ਬੱਸ ਸਟੈਂਡ ਤੇ?
ਦੇਖੋ, ਮੋਟਿਵ ਇਹ ਹੈ ਜੀ, ਜਿਹੜੀ ਇਹ ਪ੍ਰਤਿਮਾ ਲੱਗੀ ਆ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ, ਅੱਜ ਅਸੀਂ ਇਹਨੂੰ ਆਪ ਸਾਰੇ ਕੌਂਸਲਰ ਸਾਥੀਆਂ ਨਾਲ ਨਮਨ ਕਰਨ ਆਏ ਆ, ਜਿਹੜੀ ਸਥਾਪਿਤ ਕੀਤੀ ਅੱਜ ਇਹਦਾ ਉਦਘਾਟਨ ਹੋਇਆ ਰਸਮੀ ਤੌਰ ਤੇ, ਉਹਦੇ ਲਈ ਅਸੀਂ ਇੱਥੇ ਸਾਰੇ ਕੌਂਸਲਰ ਇਕੱਠੇ ਹੋ ਕੇ ਆਏ।
ਮੈਨੂੰ ਸਾਹਿਬ ਥੋੜਾ ਪਿੱਛੇ ਕਰੋ ਮੋਬਾਈਲ, ਥੋੜਾ ਮੋਬਾਈਲ ਪਿੱਛੇ। ਪ੍ਰਧਾਨ ਜੀ, ਜਿਹੜਾ ਯੂਨੀ ਆਹ ਪੱਥਰ ਲੱਗਿਆ ਹੋਇਆ ਤੁਹਾਡਾ, ਇਹਦੇ ਵਿੱਚ ਤੁਹਾਡਾ ਨਾਂ ਨਹੀਂ ਪਾਇਆ।
ਦੇਖੋ, ਜਿਹੜਾ ਨਾਂ ਨਹੀਂ ਪਾਇਆ ਤਾਂ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ ਕਿ ਕੀ ਕਾਰਨ ਹੋ ਸਕਦਾ। ਦੇਖੋ, ਜ਼ਿਆਦਾ ਸਾਰੇ ਕੌਂਸਲਰ ਸਾਥੀ ਖੜੇ ਨੇ ਮੇਰੇ, ਸਾਰੇ ਹਾਊਸ ਨੇ ਪਾਸ ਕੀਤਾ ਇਹਨੂੰ, ਕੋਈ ਐ ਨਹੀਂ ਵੀ ਇਹ ਕਿਸੇ ਪਾਰਟੀਕੂਲਰ ਕਿਸੇ ਕੋਈ ਗ੍ਰਾਂਟ ਆਈ ਆ ਜਾਂ ਕੋਈ ਉਹ ਹੋਇਆ। ਇਹ ਸਾਰੇ ਨਗਰ ਕੌਂਸਲ ਚੋਂ ਇਹ ਮਤਾ ਪਾਸ ਹੋਇਆ, ਨਗਰ ਕੌਂਸਲ ਦਾ ਹੀ ਸਾਰਾ ਇਹਦੇ ਤੇ ਫੰਡ ਲੱਗਿਆ, ਹੋਰ ਕਿਤੋਂ ਕੋਈ ਫੰਡ ਨਹੀਂ ਆਇਆ, ਕੋਈ ਨਹੀਂ ਹੋਇਆ। ਪਰ ਪਤਾ ਨਹੀਂ, ਇਹ ਬੜੀ ਹੈਰਾਨੀਜਨਕ ਗੱਲ ਆ ਵੀ ਜਦ ਅਸੀਂ ਸਾਰੇ ਕੌਂਸਲਰ ਪਾਰਟ ਹਰ ਸ਼ਹਿਰ ਦੇ ਵਿਕਾਸ ਲਈ ਪੂਰੇ ਤਤਪਰ ਆ, ਕਦੇ ਕੋਈ ਪੱਖਪਾਤ ਵਾਲੀ ਗੱਲ ਨਹੀਂ, ਪਰ ਪਤਾ ਨਹੀਂ ਸਾਡੇ ਸਾਰੇ ਸਾਥੀਆਂ ਨਾਲ ਜਾਂ ਪਤਾ ਨਹੀਂ ਕਿਉਂ ਮੇਰੇ ਨਾਲ ਵੀ ਬਣੀ ਕੀ ਕਿਉਂ ਪੱਖਪਾਤ ਕੀਤਾ ਜਾ ਰਿਹਾ। ਇੱਕ ਸਿੰਗਲ ਜਿੰਨੇ ਵੀ ਐਮਸੀ ਸਾਹਿਬਾਨ ਖੜੇ ਆ, ਇਹਨਾਂ ਨੂੰ ਤਾਂ ਕੀ ਮੈਸੇਜ ਲੱਗਣਾ ਸੀ। ਮੈਂ ਮੌਜੂਦਾ ਪ੍ਰਧਾਨ, ਸਾਰਾ ਕੁਝ ਸਾਡੇ ਇਹਨਾਂ ਦੇ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਹੋਇਆ, ਸਾਨੂੰ ਵੀ ਮੈਸੇਜ ਹੀ ਨਹੀਂ ਲੱਗਿਆ।
ਇਸ ਚੀਜ਼ ਦਾ ਤੁਸੀਂ ਈਓ ਸਾਹਿਬ ਨੂੰ ਪਤਾ ਕੀਤਾ ਵੀ ਕਿਉਂਕਿ ਈਓ ਸਾਹਿਬ ਨੇ ਲਾਣਾ ਸੀ ਇਹ ਮੇਨ ਮੈਸੇਜ?
ਇਹ ਦੇਖੋ, ਈਓ ਸਾਹਿਬ ਨੂੰ ਖੁਦ ਹੋਣਾ ਚਾਹੀਦਾ। ਮੈਂ ਈਓ ਸਾਹਿਬ ਨੂੰ ਥੋੜੀ ਫੋਨ ਕਰਨਾ, ਈਓ ਸਾਹਿਬ ਮੈਨੂੰ ਫੋਨ ਕਰਨ, ਸਾਨੂੰ ਕੌਂਸਲਰਾਂ ਨੂੰ ਕਰਨ। ਮੈਂ ਈਓ ਸਾਹਿਬ ਨੂੰ ਪੁੱਛਦਾ ਚੰਗਾ ਲੱਗਦਾ? ਈਓ ਸਾਹਿਬ ਦਾ ਫਰਜ਼ ਬਣਦਾ, ਅਸੀਂ ਤਾਂ ਸ਼ਹਿਰ ਲਈ ਕਰ ਰਹੇ ਹਾਂ ਜੋ ਕੁਝ ਕਰ ਰਹੇ ਹਾਂ। ਮੈਂ ਤਾਂ ਇਹੀ ਦੱਸਣ ਆਇਆ ਸੀ, ਸਾਰੇ ਕੌਂਸਲਰ ਸਾਥੀ ਸਾਡੇ ਨਾਲੇ ਜੱਸਾ ਸਿੰਘ ਰਾਮਗੜ੍ਹੀਆ ਜੀ ਨੂੰ ਸਜਦਾ ਕਰਨ ਆਏ ਸੀਗੇ, ਉਹਨਾਂ ਦੀ ਜਿਹੜੀ ਪ੍ਰਤਿਮਾ ਲੱਗੀ ਆ ਤੇ ਸ਼ਹਿਰ ਵਾਸੀਆਂ ਨੂੰ ਜੇ ਅੱਜ ਸਪੁਰਦ ਹੋਈ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਜੀ।
ਤੇ ਜਿਹੜੇ ਉਹ ਕਹਿੰਦੇ ਵੀ ਜਿਹੜੀ ਬੱਸ ਸਟੈਂਡ ਦੀ ਡਿਵੈਲਪਮੈਂਟ ਆ ਉਹ ਅਸੀਂ ਇਹ ਕਰਵਾਈ।
ਨਹੀਂ, ਦੇਖੋ, ਇਹ ਤੁਸੀਂ ਭਲੀ ਭਾਂਤ ਜਾਣਦੇ ਹੋ, ਇਹ ਜਿਹੜੀ ਡਿਵੈਲਪਮੈਂਟ ਹੋਈ ਆ ਜਾਂ ਸਾਡੀ ਨਗਰ ਕੌਂਸਲ ਬਣੀ ਸੀ, ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ ਐਮਐਲਏ ਸੀਗੇ, ਉਹਨਾਂ ਦੇ ਉਦਘਾਟਨ ਕੀਤਾ, ਸਾਰੇ ਫੰਡ ਜਦ ਹੀ ਉਪਲਬਧ ਹੋ ਗਏ ਸੀ, ਸਾਰਾ ਕੁਝ ਉਹਨਾਂ ਨੇ ਕਰਾਇਆ ਕੀਤਾ ਕਰਾਇਆ।
ਸਾਰੀ ਦੇਣ ਆ ਜਿਹੜੀ ਇਹ ਨਗਰ ਕੌਂਸਲ ਦਾ ਕੰਮ ਆ, ਕੋਈ ਬਾਹਰੋਂ ਤਾਂ ਕੋਈ ਫੰਡ ਨਹੀਂ ਆਇਆ, ਸਾਰੇ ਨਗਰ ਕੌਂਸਲ ਨੇ ਫੰਡ ਲਾ ਕੇ ਇਹਦਾ ਉਹ ਕੀਤਾ ਨਵੀਨੀਕਰਨ।
ਤੁਸੀਂ ਕੋਈ ਹੁਣ ਸਟੈਂਡ ਵੀ ਲਓਗੇ ਜਾਂ ਈਓ ਸਾਹਿਬ ਦੇ ਖਿਲਾਫ ਜਾਂ ਕਿਸੇ ਤੁਹਾਡਾ ਨਾਮ ਨਹੀਂ ਆ ਰਿਹਾ ਵਿੱਚ ਜਿਹੜਾ ਨਹੀਂ ਆਇਆ?
ਇਹ ਸਾਡਾ ਤਾਂ ਪਹਿਲੀ ਸਟੈਂਡ ਆ, ਅਸੀਂ ਸ਼ਹਿਰ ਲਈ ਹਾਂ, ਸਾਰੇ ਇਕੱਠੇ ਆ, ਅਸੀਂ ਕੋਈ ਵੀ ਕੰਮ ਆ ਸ਼ਹਿਰ ਲਈ ਕਰਨ ਨੂੰ ਤਿਆਰ ਆ, ਪਰ ਪਤਾ ਨਹੀਂ ਇਹ ਅਫਸਰਸ਼ਾਹੀ ਕਿਹਦੇ ਦਬਾਅ ਥੱਲੇ ਜਾਂ ਕਿਹਦੇ ਥੱਲੇ ਐਡੀ ਮੰਦਭਾਗੀ ਘਟਨਾ, ਘਟਨਾ ਹੀ ਕਹੂੰਗਾ ਮੈਂ ਤਾਂ ਇਹਨੂੰ, ਵੀ ਜਿਹੜੇ ਸਾਰੇ ਸ਼ਹਿਰ ਨੂੰ ਹਰੇਕ ਵਾਰ ਕਿੰਨੇ ਵੀ ਕੌਂਸਲ ਕਰਨੇ ਆਪਣੇ ਵਾਰਡ ਨੂੰ ਨੁਮਾਇੰਦਗੀ ਕਰਦੇ 3-3 ਹਜ਼ਾਰ ਬੰਦੇ ਦੀ, ਇਹਨਾਂ ਨੂੰ ਵੀ ਅਣਗੌਲਾ ਕੀਤਾ ਜਾ ਰਿਹਾ। ਜਿਹਨੂੰ ਫਸਟ ਫਾਦਰ ਆਫ ਸਿਟੀ ਕਹਿੰਦੇ ਆ, ਪ੍ਰਧਾਨ ਨੂੰ ਵੀ ਅਣਗੌਲਾ ਕੀਤਾ ਜਾ ਰਿਹਾ। ਮੈਂ ਤਾਂ ਹੈਰਾਨ ਆ ਇਸ ਗੱਲੋਂ। ਅਸੀਂ ਤਾਂ ਹਰੇਕ ਕੰਮ ਲਈ ਮੂਹਰੇ ਹੋ ਕੇ ਕੰਮ ਕਰਨ ਨੂੰ ਤਿਆਰ ਆ ਸ਼ਹਿਰ ਵਾਸੀਆਂ ਲਈ। ਜਿੱਦਣ ਦੇ ਬਣੇ ਆ ਅਸੀਂ ਸਾਰਾ ਰਲ ਮਿਲ ਕੇ ਕੰਮ ਕਰ ਰਹੇ ਆ।
ਇਹ ਕਿੰਨੇ ਲੱਖ ਦੇ ਕਰੀਬ ਗ੍ਰਾਂਟ ਸੀ ਜਿਹੜੀ ਲੱਗੀ ਹੋਈ?
ਇਹ 12 ਲੱਖ ਰੁਪਏ ਦਾ ਉਹ ਟੈਂਡਰ ਸੀਗਾ ਜੀ, 12 ਲੱਖ ਰੁਪਏ ਦੇ ਐਸਟੀਮੇਟ ਨਾਲ ਇਹ ਤਿਆਰ ਹੋ ਗਿਆ।
ਇਹ ਨਗਰ ਕੌਂਸਲ ਦੇ ਖਾਤੇ 'ਚ ਬਣੀ?
ਹਾਂਜੀ, ਇਹ ਨਗਰ ਕੌਂਸਲ ਨੇ ਆਪਣੇ ਖਾਤੇ ਚੋਂ ਪੇਮੈਂਟ ਕੀਤੀ ਆ, ਉਧਰੋਂ ਹੀ ਟੈਂਡਰ ਲੱਗਿਆ, ਸਾਰਾ ਕੁਝ ਉੱਥੇ ਹੀ ਨਗਰ ਕੌਂਸਲ ਦੇ ਵਿੱਚੋਂ।
ਠੀਕ ਹੈ ਜੀ, thank you.